ਅਕਾਲ ਸਾਰਿਆਂ ਨੂੰ ਮਿੱਤਰੋ, ਤੇ ਅੱਜ ਦੇ ਨਵੇਂ ਵਲੌਗ ਤੁਹਾਡਾ ਸਵਾਗਤ ਹੈ। ਤੇ ਦਿਨ ਵਧੀਆ ਅੱਜ, ਲਾਉਣੇ ਆ ਗੰਢੇ ਗੁੰਡੇ ਅੱਜ, ਤੁਹਾਨੂੰ ਦਿਖਾਉਣੇ ਆਗੇ। ਕੇਰਾਂ ਥਾਂ ਥੂੰ ਸਾਫ਼ ਕੱਲ੍ਹ ਕੁਛ ਕਰ ਲਿਆ ਸੀਗਾ ਤੇ ਕੁਛ ਹੁਣ ਕਰਦੇ ਆ। ਮੁੜ ਕੇ ਬਾਈ ਵਰਗੇ ਗੰਢੇ ਗੁੰਡੇ ਲੈ ਕੇ ਆਉਂਦੇ ਆ। ਤੇ ਹਾਂਜੀ, ਕੇਰਾਂ ਪਾ ਲਈਏ ਗੁੱਡ ਗੱਡ, ਉਹਦੇ ਨਾਲੇ ਧੁੱਪ ਨਿਕਲ ਆਊਗੀ ਤੇ ਨਾਲੇ ਆਪਣੇ ਗੰਢੇ ਆ ਜਾਣਗੇ ਤੇ ਫਿਰ ਲਾਉਣੇ ਆ ਫੱਕ ਕੇਰਾਂ। ਘਾਹ ਆਪਾਂ ਨੂੰ ਕੱਢਣਾ ਪੈਣਾ ਸੀ ਹੋਰ ਇਹ ਚੋਂ ਜੜਾਂ ਜੀਆਂ। ਚਲੋ ਦਿਖਾਉਣੇ ਆ ਫਿਰ ਤੁਹਾਨੂੰ, ਮਿਲਦੇ ਆ।
ਕਮੈਂਟ ਤੇ ਲਾਈਕ ਜ਼ਰੂਰ ਕਰਨਾ, ਭੁੱਲ ਨਾ ਜਾਓ।
ਮੈਂ ਪਰੇ ਹੋ ਜਾ।
ਲੈ ਵੀ ਮਾਰਦੇ ਆ ਹਲ ਹੁਣ। ਇਹ ਕਹਿੰਦੇ ਇਹਦੇ ਨਾਲ ਪੱਟਣਾ, ਮੈਂ ਕਿਹਾ ਪੱਟੋ ਫਿਰ ਦਵਾ ਦਵਾ। ਯੰਤਰ ਆ ਇਹ ਤੋੜਨਗੇ। ਮਿੱਟੀ ਬੜੀ ਇਹਦੇ ਨਾਲ ਗਿੱਲੀ ਭਾਰੀ ਬਹੁਤ ਹੋ ਜੂ ਨਾ।
ਇਹੀ ਪੰਡ ਬਣ ਜੂ ਓਏ।
ਹਾਂ, ਥਾਂ ਗਿੱਲਾ ਬਹੁਤ ਹੈ। ਹਾਂਜੀ ਮਿੱਤਰੋ, ਧੁੱਪ ਨਿਕਲ ਆਈ ਬਹੁਤ ਆ ਤੇ ਥਾਂ ਅਸੀਂ ਕੇਰਾਂ ਗੁੱਡਤਾ ਸੀਗਾ। ਨੀਰਾ ਨੂਰਾ ਵੱਢ ਲਗਾਉਂਦੇ, ਨੀਰੇ ਦਾ ਕੰਮ ਮੁਕਾ ਦਈਏ, ਫਿਰ ਲਾ ਲਾਂਗੇ ਗੰਢੇ ਗੁੰਡੇ। ਧੁੱਪ ਬਹੁਤ ਸੋਹਣੀ ਅੱਜ। ਹਾਂ ਜੋਤ।
ਠੀਕ ਆ।
ਕਿਵੇਂ ਮੌਸਮ ਅੱਜ?
ਮੈਂ ਕਿਹਾ ਵਧੀਆ ਹੈ।
ਨਜ਼ਾਰਾ ਆ ਗਿਆ ਅੱਜ?
ਨਜ਼ਾਰਾ ਫੁੱਲ।
ਹਾਂ ਵਿੱਕੀ, ਕੀ ਕਹਿਣਾ ਹੈ?
ਕਮੈਂਟ ਤੇ ਲਾਈਕ ਜ਼ਰੂਰ ਕਰਨਾ।
ਹਾਂ।
ਤੇ
ਚੈਨਲ ਸਬਸਕ੍ਰਾਈਬ ਵੀ ਕਰਨਾ।
ਸਬਸਕ੍ਰਾਈਬ ਕਰਨਾ ਹੈ ਕਹੀਂ?
ਸਿਕਸ ਪੈਕ ਵੀ ਕਰਨਾ।
ਹਾਂ, ਕੀ ਕਰਨਾ ਹੈ?
Six pack.
Six pack ਵੀ ਕਰਨਾ ਹੈ।
ਸਿਕਸ ਪੈਕ ਵੀ।
ਚਲੋ ਵੱਢ ਕੇ ਨੀਰਾ ਨੂਰਾ ਦਿਖਾਉਣਾ ਤੁਹਾਨੂੰ। ਲਓ ਜੀ, ਵੱਢਤਾ ਆਪਾਂ ਨੀਰਾ ਸਾਰਾ ਤੇ ਹੁਣ ਆਪਾਂ ਚੱਲੇ ਆ। ਇੱਕ ਤਾਂ ਮਸ਼ੀਨ ਦਾ ਹੱਥੜਾ ਜਿਹਾ ਪਤਾ ਕਰਕੇ ਆਉਣਾ, ਬਣਾਇਆ ਕਿ ਨਹੀਂ ਬਣਾਇਆ ਮਿਸਤਰੀ ਨੇ, ਇੱਕ ਤਾਂ ਉਹ ਪਤਾ ਕਰਕੇ ਆਉਣੇ ਆ ਤੇ ਇੱਕ ਬਾਈ ਕਹਿੰਦਾ ਆਉਣੇ ਆ, ਥਾਂ ਥੂੰ ਜ਼ਿਆਦਾ ਗਿੱਲਾ ਦੇਣੇ ਅੱਜ, ਫੱਕ ਲੱਗਦੀ ਕਿ ਨਹੀਂ ਲੱਗਦੀ, ਤੇ ਮਸ਼ੀਨ ਦਾ ਹੱਥੜਾ ਪਤਾ ਕਰਕੇ ਆਉਣਾ ਉਹਨੇ। ਚਲੋ ਮਿਲਦੇ ਆ ਜਾ ਕੇ ਫਿਰ, ਕੀ ਕਹਿੰਦੇ ਮਿਸਤਰੀ। ਹਾਂਜੀ, ਆਪਣੀ ਆ ਗਈ ਸੀ ਫੱਕ ਗੰਢਿਆਂ ਵਾਲੀ। ਫੱਕ ਬਰੀਕ ਹੈ ਤੇ ਰੇਟ ਰੂਟ ਦਾ ਖੈਰ ਆਪਾਂ ਪੁੱਛਿਆ ਨਹੀਂ ਕਿੰਨਾ ਗਾ। ਗੰਢੇ ਜਲਾ ਦੇਣੇ ਸੀ ਨਹੀਂ ਤਾਂ, ਧੁੱਪ ਵੀ ਵਧੀਆ ਨਿਕਲੀ ਸੀਗੀ, ਪਰ ਪੰਗਾ ਹੋ ਗਿਆ ਥੋੜ੍ਹਾ ਜਿਹਾ। ਦਿਖਾਉਣਾ ਜੀ ਬਾਹਰ ਜਾ ਕੇ, ਫੱਕ ਕੱਢ ਦੇ ਕਰਾਂ ਡੱਬੇ 'ਚ। ਧੁੱਪ ਕਰਕੇ ਜੇ ਬੱਕਰੀਆਂ ਬੁੱਕਰੀਆਂ ਬਾਹਰ ਕੱਢ ਦਿੰਦੀਆਂ, ਕਿਤੇ ਵਾੜੇ 'ਚ ਰਹਿੰਦੀਆਂ ਸੀ ਵਿਚਾਰੀਆਂ ਇਹ। ਅੱਜ ਨਾਲੇ ਦਵਾਈ ਦਵੂਈ ਦੇਤੀ ਇਹਨਾਂ ਨੂੰ।
ਦਿਖਾਉਣਾ ਤੁਹਾਨੂੰ ਬਾਹਰ ਜਾ ਕੇ ਕੀ ਸਿਸਟਮ ਬਣ ਗਿਆ। ਜੋ ਤਾਂ ਹੋ ਗਿਆ ਆਪਣਾ ਕੰਮ ਖਰਾਬ ਸਾਰਾ ਹੀ। ਹੈਂ?
ਤੈਨੂੰ ਆਖਿਆ ਤਾਂ ਸੀ ਉਹਦਾ ਵੱਟ ਪਾ।
ਉਦੋਂ ਵੱਟ ਇੱਥੇ ਬਣਾਈ ਹੁੰਦੀ ਤੇ ਇੱਥੇ ਵੱਟ ਨਹੀਂ ਪਾਈ ਅਸੀਂ ਤੇ ਮੰਮੀ ਵਰਗੇ ਧੋਤੇ ਕੱਪੜੇ, ਸਾਰਾ ਪਾਣੀ ਇੱਧਰ ਵੜ ਗਿਆ।
ਕਿੱਥੇ ਨਾ ਤੈਨੂੰ ਮੈਂ ਆਖਿਆ ਹੀ ਸੀ।
ਜਾਂ ਖਾਲੀ ਉਦੋਂ ਬਣਾਈ ਹੁੰਦੀ ਤੇ ਸ਼ਾਇਦ ਤੱਕ ਅੱਜ ਗੰਢੇ ਫਿਰ ਆਪਣੇ ਲੱਗ ਜਾਂਦੇ। ਫੱਕ ਉੱਗ ਤਾਂ ਲਿਆਂਦੀ ਸੀਗੀ। ਚੱਲ ਦੇਣੇ ਆ ਕੱਲ ਨੂੰ। ਇੱਥੇ ਇੰਨਾ ਥਾਂ ਪਿਆ ਆਪਣੇ ਕੋਲ, ਇੰਨਾ ਸੁੱਕਾ, ਜਿੰਨੇ ਸੁੱਕਾ ਥਾਂ ਹੈ ਓਨੇ ਚ ਕਿਰਾਂ ਲਾ ਦਿਆਂਗੇ। ਤੇ ਹੋਰ ਕੋਈ ਵਧੀਆ ਸਿਸਟਮ, ਆਪਣੀ ਗੋਭੀ ਗਾਭੀ ਹੋ ਗਈ ਵਧੀਆ। ਆ ਛੋਟੀ ਗੋਭੀ ਲਾਈ ਸੀ ਇੱਧਰ, ਇਹਨਾਂ ਚ ਕੱਢਤੇ ਸੀ ਮਟਰ, ਘੱਟ ਹੋਏ ਸੀਗੇ, ਮਟਰ ਲਾਏ ਸੀਗੇ ਤੇ ਮਟਰ ਥੋੜੇ ਜਿਹੇ ਪਾਣੀ ਵੱਧ ਪੈ ਗਿਆ ਇਹਨਾਂ 'ਚ, ਤਾਂ ਕਰਕੇ ਜ਼ਿਆਦਾ ਚੱਲੇ ਨਹੀਂ ਗਏ। ਤੇ ਗੋਭੀ ਲਾ ਤੀ ਛੋਟੀ ਬਾਅਦ ਚ ਫੱਕ। ਤੇ ਇੱਕ ਵਾਰ ਤਾਂ ਕਰਦੇ ਸਾਫ਼, ਇੱਕ ਨੂੰ ਹੋਰ ਕਰਦੇ ਹਾਂ ਤੜਕੇ ਸਾਫ਼। ਆਪਣੀ ਸਬਜ਼ੀ ਸੁਬਜ਼ੀ ਹੋ ਜੂ ਵਧੀਆ ਕਿਰਾਂ। ਆਹ ਗੋਭੀ ਤਾਂ ਹੋਣ ਵਾਲੀ ਹੈ, ਗਾਜਰਾਂ ਹੀ ਬਸ ਲਾਉਣੇ ਆ ਵਾਢਾ। ਪਾਲਕ, ਮੇਥੇ, ਸਬਜ਼ੀ ਲਾਉਣੀ ਚਾਹੀਦੀ ਥੋੜੀ ਥੋੜੀ ਸਾਰੇ ਨਾ ਘਰੇ। ਸਬਜ਼ੀ ਦਾ ਇੱਕ ਤਾਂ ਐ ਫਾਇਦਾ ਹੈ ਜੋਤ, ਸਬਜ਼ੀ ਮਤਲਬ ਆਪਾਂ ਲਾਉਣੇ ਆ ਵੀ ਵਧੀਆ, ਮੁੱਲ ਨਹੀਂ ਲਿਆਉਣੀ ਪੈਂਦੀ ਇੱਕ ਤਾਂ, ਠੀਕ ਹੈ। ਇੱਕ ਘਰ ਦੀ ਸਬਜ਼ੀ ਹੋ ਜਾਂਦੀ ਹੈ, ਇਹ 'ਚ ਕੋਈ ਰੇਹ ਨਹੀਂ ਪਾਉਂਦੇ ਆਪਾਂ, ਹੋਰ ਨਹੀਂ ਹਨਾ, ਇਹ ਸਿਸਟਮ ਹੋ ਜਾਂਦਾ।
ਸਪਰੇਅ ਬਾਹਰ ਹੁੰਦੀਆਂ।
ਬਾਕੀ ਚੱਲ ਤੜਕੇ ਦੇਣੇ ਆ ਫਿਰ ਅਸੀਂ, ਅੱਧੇ ਥਾਂ 'ਚ ਲਾ ਲਾਂਗੇ ਆਪਾਂ। ਫੱਕ ਲਿਆਂਦੀ ਪਈ ਐ ਤੇ ਅਗਲੇ ਵਲੌਗ 'ਚ ਮਿਲਦੇ ਆ ਫਿਰ। ਸਾਨੂੰ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ।